ਯਾਰ, ਮੈਂ ਇੱਦਾਂ ਕਹਿਣਾ ਨਹੀਂ ਸੀ, ਮੇਰੇ ਤੋਂ ਕਿਹਾ ਗਿਆ। ਯਾਰ, ਮੈਂ ਇੱਦਾਂ ਕਰਨਾ ਨਹੀਂ ਸੀ, ਮੇਰੇ ਤੋਂ ਹੋ ਗਿਆ। ਯਾਰ, ਮੈਂ ਹੱਥ ਚੱਕਣਾ ਨਹੀਂ ਸੀ, ਮੇਰੇ ਤੋਂ ਚੱਕਿਆ ਗਿਆ। ਅਕਸਰ ਇਹ ਸ਼ਬਦ ਸਾਨੂੰ ਕਿਸੇ ਨਾ ਕਿਸੇ ਦੇ ਰਿਐਕਸ਼ਨ ਤੋਂ ਬਾਅਦ ਸੁਣਨ ਨੂੰ ਮਿਲਦੇ ਆ। ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਆਪਣੇ ਆਪ ਨੂੰ ਹਰ ਦਿਨ ਆਪਣੇ ਆਪ ਤੋਂ ਬਿਹਤਰ ਬਣਾ ਰਹੇ ਹੋਵੋਗੇ। ਤਾਂ ਅੱਜ ਅਸੀਂ ਇਸ ਰਾਹ ਤੇ ਚੱਲ ਕੇ ਦੇਖਦੇ ਹਾਂ ਕਿ ਮੈਂ ਚਾਹੁੰਦੀ ਤਾਂ ਨਹੀਂ ਸੀ ਇੱਦਾਂ ਹੋਵੇ, ਪਰ ਹੋ ਕਿੱਦਾਂ ਗਿਆ। ਮੈਂ ਹੱਥ ਚੱਕਣਾ ਤਾਂ ਨਹੀਂ ਸੀ ਚਾਹੁੰਦੀ, ਪਰ ਚੱਕਿਆ ਕਿੱਦਾਂ ਗਿਆ। ਦੋ ਅਲਮਾਰੀਆਂ ਦੀ ਗੱਲ ਕਰਦੇ ਹਾਂ। ਇੱਕ ਅਲਮਾਰੀ ਉਹ ਜਿਹਦੇ ਵਿੱਚ ਸਭ ਕੁਝ ਬਿਲਕੁਲ ਸੈੱਟ ਹੈ, ਹਰ ਚੀਜ਼ ਆਪਣੀ ਆਪਣੀ ਜਗ੍ਹਾ ਤੇ ਹੈ, ਜਦੋਂ ਵੀ ਲੋੜ ਹੁੰਦੀ ਹੈ ਅਸੀਂ ਉਹਦੇ ਵਿੱਚੋਂ ਉਹ ਚੀਜ਼ ਨੂੰ ਚੱਕਦੇ ਹਾਂ, ਯੂਜ਼ ਕਰਦੇ ਹਾਂ। ਇੱਕ ਅਲਮਾਰੀ ਉਹ ਜਿਹਦੇ ਵਿੱਚ ਅਸੀਂ ਜੋ ਆ ਰਿਹਾ ਉਹ ਬਸ ਪਾਈ ਜਾ ਰਹੇ ਹਾਂ, ਫਟਿਆ ਪੁਰਾਣਾ, ਸਾਨੂੰ ਲੋੜ ਹੈ ਨਹੀਂ ਹੈ, ਅਸੀਂ ਦੇਖ ਨਹੀਂ ਰਹੇ ਉਸ ਅਲਮਾਰੀ 'ਚ ਕੀ ਕੀ ਜਾ ਰਿਹਾ ਆ, ਬਟ ਅਸੀਂ ਉਸ ਅਲਮਾਰੀ ਦੇ ਵਿੱਚ ਕੱਪੜੇ ਪਾਈ ਜਾ ਰਹੇ ਹਾਂ, ਪਾਈ ਜਾ ਰਹੇ ਹਾਂ, ਸਾਨੂੰ ਕੋਈ ਮਤਲਬ ਨਹੀਂ ਕਿ ਉਹਦੇ ਵਿੱਚ ਕੀ ਜਾ ਰਿਹਾ ਆ। ਸਡਨਲੀ ਸਾਡੀ ਅਲਮਾਰੀ ਇੰਨੀ ਕੁ ਭਰ ਜਾਂਦੀ ਹੈ ਕਿ ਉਹ ਅੰਦਰੋਂ ਧੱਕਾ ਦੇਣ ਲੱਗ ਜਾਂਦੀ ਹੈ, ਜਾਂ ਫਿਰ ਇੱਕ ਦਿਨ ਇਹੋ ਜਿਹਾ ਆਉਂਦਾ ਹੈ ਕਿ ਹਲਕਾ ਜਿਹਾ ਹੱਥ ਲੱਗਦਾ ਤੇ ਉਸ ਅਲਮਾਰੀ ਦੇ ਸਾਰੇ ਕੱਪੜੇ ਸਾਡੇ ਉੱਤੇ ਡਿੱਗ ਜਾਂਦੇ ਨੇ ਤੇ ਅਸੀਂ ਸੋਚਦੇ ਹਾਂ ਕਿ ਯਾਰ, ਇੰਨੇ ਕੱਪੜੇ ਆਏ ਕਿੱਥੋਂ, ਆਹ ਕੱਪੜੇ ਦੀ ਤਾਂ ਮੈਨੂੰ ਲੋੜ ਹੀ ਨਹੀਂ ਸੀ ਹੈਗੀ, ਇਹ ਫਟਿਆ ਪੁਰਾਣਾ ਮੈਂ ਕਿਉਂ ਰੱਖਿਆ ਹੋਇਆ ਆ। ਇਹੀ ਉਹ ਚੀਜ਼ ਹੈ ਕਿ ਜਦੋਂ ਅਸੀਂ ਹਰ ਵਾਰ ਲੰਘਦੇ ਟੱਪਦੇ ਕੁਝ ਵੀ ਆਪਣੇ ਦਿਮਾਗ ਵਿੱਚ ਪਾਈ ਜਾ ਰਹੇ ਹਾਂ। ਮੰਨ ਲਓ ਮੇਰੀ ਕਿਸੇ ਨਾਲ ਬਹਿਸ ਹੁੰਦੀ ਹੈ, ਬਹਿਸ ਦੇ ਦੌਰਾਨ ਕੋਈ ਇਹੋ ਜਿਹੀ ਗੱਲ ਕਹੀ ਗਈ ਜਾਂ ਕੋਈ ਇਹੋ ਜਿਹਾ ਅਗਲੇ ਇਨਸਾਨ ਨੇ ਮੈਨੂੰ ਕਹਿ ਤਾ ਜੋ ਮੈਨੂੰ ਚੰਗਾ ਨਹੀਂ ਲੱਗਿਆ, ਬਟ ਮੈਂ ਉਸ ਟਾਈਮ ਉਹਨੂੰ ਉਹ ਗੱਲ ਨਹੀਂ ਸੀ ਕਹਿ ਸਕਦੀ। ਕਿਉਂਕਿ ਮੈਂ ਉਸ ਟਾਈਮ ਉਹਨੂੰ ਉਹ ਗੱਲ ਨਹੀਂ ਸੀ ਕਹਿ ਸਕਦੀ ਤੇ ਮੇਰੇ 'ਚ ਇੰਨੀ ਵੀ ਹਿੰਮਤ ਨਹੀਂ ਸੀ ਕਿ ਮੈਂ ਉਸ ਗੱਲ ਨੂੰ ਸੈਟਲ ਕਰਕੇ ਸਾਈਡ 'ਤੇ ਰੱਖਦਾ, ਕੱਢਦਾ, ਮੈਨੂੰ ਮੈਂ ਉਸ ਗੱਲ ਨੂੰ ਆਪਣੇ ਅੰਦਰ ਦਬਾ ਲਿਆ। ਸੈਕਿੰਡ ਟਾਈਮ ਫੇਰ ਕੁਛ ਆਇਆ, ਮੈਂ ਉਸ ਇਨਸਾਨ ਨੂੰ ਕੁਛ ਕਹਿ ਨਹੀਂ ਸੀ ਸਕਦੀ ਕਿਉਂਕਿ ਮੈਨੂੰ ਇੱਦਾਂ ਲੱਗਦਾ ਸੀ ਕਿ ਜੇ ਮੈਂ ਕੁਛ ਕਹੂੰਗੀ ਨਾ ਤਾਂ ਕਿਤੇ ਨਾ ਕਿਤੇ ਸਾਡੀ ਅਣਬਣ ਨਾ ਹੋ ਜਾਵੇ। ਮੈਂ ਫਿਰ ਉਹ ਚੀਜ਼ ਨੂੰ ਫੜਿਆ, ਉਸ ਚੀਜ਼ ਨੂੰ ਆਪਣੇ ਅੰਦਰ ਦਬਾ ਲਿਆ, ਆਪਣੇ ਦਿਮਾਗ ਦੀ ਅਲਮਾਰੀ ਦੇ ਵਿੱਚ ਫਿਰ ਕਿਤੇ ਨਾ ਕਿਤੇ ਵਾੜ ਕੇ ਰੱਖਤਾ। ਤੀਸਰੇ ਟਾਈਮ ਸੇਮ ਸਿਚੁਏਸ਼ਨ ਹੋਈ। ਹੁਣ ਇੱਕ ਟਾਈਮ ਇੱਦਾਂ ਦਾ ਆਇਆ ਕਿ ਹੁਣ ਉਹ ਇੰਨੀ ਕੁ ਜ਼ਿਆਦਾ ਭਰ ਗਈ ਕਿ ਉਸ ਇਨਸਾਨ ਵੱਲੋਂ ਇੱਕ ਨੋਰਮਲ ਜਿਹੀ ਗੱਲ ਕਹੇ ਜਾਣ 'ਤੇ ਵੀ ਨਾ ਮੇਰੀ ਅਲਮਾਰੀ ਦੇ ਵਿੱਚੋਂ ਉਹ ਸਾਰੀਆਂ ਚੀਜ਼ਾਂ ਇਕੱਠੀਆਂ ਕੀਤੀਆਂ ਹੋਈਆਂ ਸਿੱਧਾ ਬਾਹਰ ਆ ਗਈਆਂ ਤੇ ਮੈਨੂੰ ਵੀ ਨਹੀਂ ਪਤਾ ਚੱਲਿਆ ਕਿ ਇਹ ਕਿੱਦਾਂ ਆਈਆਂ। ਤੇ ਹੁਣ ਮੈਂ ਖੁਦ ਤੇ ਪਛਤਾ ਰਹੀ ਹਾਂ ਕਿ ਯਾਰ, ਇੱਦਾਂ ਕਿੱਦਾਂ ਹੋ ਗਿਆ, ਮੈਂ ਇਹਨੂੰ ਇੱਦਾਂ ਕਿਉਂ ਕਿਹਾ ਜਾਂ ਮੇਰੇ ਤੋਂ ਇਹ ਰਿਐਕਸ਼ਨ ਦਿੱਤਾ ਕਿੱਦਾਂ ਗਿਆ। ਤਾਂ ਇਹ ਉਹ ਰਿਐਕਸ਼ਨ ਹੈ ਜਿਹੜਾ ਤੁਸੀਂ ਕਿਸੇ ਟਾਈਮ 'ਤੇ ਆਪਣੇ ਹੀ ਅੰਦਰ ਸਪਰੈਸ ਕਰਕੇ ਰੱਖ ਲਿਆ ਸੀ, ਤੁਹਾਨੂੰ ਲੱਗਿਆ ਕਿ ਸ਼ਾਇਦ ਉਹ ਖਤਮ ਹੋ ਗਿਆ ਆ, ਬਟ ਸਾਡਾ ਸਬਕੌਂਸ਼ੀਅਸ ਮਾਈਂਡ ਕਦੀ ਵੀ ਕਿਸੇ ਚੀਜ਼ ਨੂੰ ਜਾਣ ਨਹੀਂ ਦਿੰਦਾ। ਉਹਨੂੰ ਤੁਹਾਨੂੰ ਦੱਸਣਾ ਪੈਂਦਾ ਕਿ ਇਸ ਚੀਜ਼ ਨੂੰ ਕੱਢੋ, ਇਹ ਸਾਡੇ ਲਈ ਜ਼ਰੂਰੀ ਨਹੀਂ ਹੈਗੀ। ਉਸ ਅਲਮਾਰੀ ਦਾ ਧਿਆਨ ਤੁਹਾਨੂੰ ਰੱਖਣਾ ਪੈਂਦਾ ਆ। ਤਾਂ ਇਸ ਕਰਕੇ ਜਦੋਂ ਵੀ ਕੋਈ ਛੋਟਾ ਜਿਹਾ ਵੀ ਰਿਐਕਸ਼ਨ ਆਉਂਦਾ ਨਾ, ਹੁਣ ਇੱਕ ਸਿੰਪਲ ਜਿਹਾ ਸਿਨੈਰੀਓ ਆਉਂਦਾ ਤੇ ਅਸੀਂ ਓਵਰ ਰਿਐਕਟ ਕਰ ਦਿੰਦੇ ਹਾਂ। ਤੁਸੀਂ ਵੀ ਬਹੁਤ ਵਾਰੀ ਦੇਖਿਆ ਹੋਣਾ ਹੈ ਕਿ ਅਸੀਂ ਸੋਚਦੇ ਹਾਂ, ਦੋ ਇਨਸਾਨਾਂ ਦੇ ਵਿੱਚ ਕੋਈ ਗੱਲਬਾਤ ਹੋ ਰਹੀ ਹੁੰਦੀ ਹੈ ਤਾਂ ਅਸੀਂ ਸੋਚਦੇ ਹਾਂ ਐਡੀ ਤਾਂ ਵੱਡੀ ਗੱਲ ਹੀ ਨਹੀਂ ਸੀਗੀ, ਇਹਦੇ 'ਚ ਇੰਨਾ ਓਵਰ ਰਿਐਕਟ ਕਿਉਂ ਕਰਤਾ ਇਹਨੇ, ਜਾਂ ਇਹ ਬਹੁਤ ਸਮਝਦਾਰ ਇਨਸਾਨ ਹੈ, ਇਹਨੇ ਇੱਦਾਂ ਓਵਰ ਰਿਐਕਟ ਕਿੱਦਾਂ ਕਰਤਾ? ਉਹ ਓਵਰ ਰਿਐਕਟ ਤਾਂ ਹੁੰਦਾ ਹੈ ਕਿਉਂਕਿ ਬਹੁਤ ਟਾਈਮ ਦੀਆਂ ਚੀਜ਼ਾਂ ਅਸੀਂ ਆਪਣੀ ਅਲਮਾਰੀ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ ਸਾਂਭ ਕੇ ਬੈਠੇ ਹੁੰਦੇ ਹਾਂ ਤੇ ਉਹ ਕਿਤੇ ਨਾ ਕਿਤੇ ਅਸੀਂ ਅੰਦਰੋਂ ਤੰਗ ਹੋ ਰਹੇ ਹੁੰਦੇ ਹਾਂ, ਕਿਤੇ ਨਾ ਕਿਤੇ ਉਸ ਚੀਜ਼ ਨੇ ਬਾਹਰ ਆਉਣਾ ਹੀ ਹੁੰਦਾ ਆ। ਦੋ ਆਪਸ਼ਨ ਹੁੰਦੇ ਨੇ, ਜਾਂ ਤਾਂ ਅਸੀਂ ਉਹਨਾਂ ਨੂੰ ਇੰਟੈਂਸ਼ਨਲੀ ਉਸ ਟਾਈਮ ਹੀ ਸੈਟਲ ਕਰ ਦਈਏ, ਬਾਹਰ ਕੱਢ ਦਈਏ, ਤੇ ਜਾਂ ਫਿਰ ਉਹਨਾਂ ਨੇ ਆਪ ਬਾਹਰ ਆਉਣਾ ਹੀ ਆਉਣਾ ਆ। ਜੋ ਚੀਜ਼ ਇੱਕ ਵਾਰੀ ਦਿਮਾਗ 'ਚ ਬੈਠ ਗਈ ਨਾ, ਉਹ ਚੀਜ਼ ਬਾਹਰ ਆਊਗੀ ਹੀ ਆਊਗੀ। ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਚੀਜ਼ਾਂ ਨੂੰ ਅਸੀਂ ਬਾਹਰਲੇ ਲੈਵਲ ਤੇ ਸੈੱਟ ਕਰਨ ਦੀ ਕੋਸ਼ਿਸ਼ ਕਰੀਏ। ਜੇ ਮੈਂ ਕਿਸੇ ਨਾਲ ਵਧੀਆ ਬੋਲ ਰਹੀ ਹਾਂ, ਕਿਸੇ ਨਾਲ ਵਧੀਆ ਬਿਹੇਵ ਕਰ ਰਹੀ ਹਾਂ, ਤਾਂ ਮੈਨੂੰ ਇੱਦਾਂ ਲੱਗਦਾ ਕਿ ਸਭ ਕੁਝ ਸੈੱਟ ਹੈ। ਬਟ ਜੇ ਮੈਂ ਅੰਦਰ ਕਿਸੇ ਨਾਲ ਵਧੀਆ ਸੋਚ ਨਹੀਂ ਰਹੀ, ਬਿਹੇਵ ਅੰਦਰ ਮੈਂ ਕਿਸੇ ਨਾਲ ਵਧੀਆ ਬਿਹੇਵ ਨਹੀਂ ਕਰ ਰਹੀ, ਤਾਂ ਉਹ ਮੇਰੀ ਹੀ ਲਾਈਫ ਨੂੰ ਅਫੈਕਟ ਕਰੂਗਾ, ਉਹ ਮੇਰਾ ਹੀ ਹਿੱਸਾ ਆ ਤੇ ਉਹ ਕਿਸੇ ਨਾ ਕਿਸੇ ਦਿਨ ਬਾਹਰ ਆਊਗਾ ਹੀ ਆਊਗਾ। ਤੇ ਉਸ ਟਾਈਮ ਮੈਂ ਖੁਦ ਤੇ ਕੁਐਸਚਨ ਕ੍ਰੀਏਟ ਕਰੂੰਗੀ ਕਿ ਇਹ ਕਿੱਦਾਂ ਹੋ ਗਿਆ, ਮੈਂ ਤਾਂ ਇੱਦਾਂ ਦੀ ਹੈ ਹੀ ਨਹੀਂ। ਐਕਚੁਅਲੀ ਅਸੀਂ ਇੱਦਾਂ ਦੇ ਨਹੀਂ ਹੁੰਦੇਗੇ, ਬਟ ਕਿਉਂਕਿ ਅਸੀਂ ਆਪਣੇ ਆਪ ਨੂੰ ਦੇਖ ਨਹੀਂ ਰਹੇ ਹੁੰਦੇ, ਅਸੀਂ ਆਪਣੇ ਆਪ ਆਪਣੀ ਅਲਮਾਰੀ ਨੂੰ ਚੈੱਕ ਨਹੀਂ ਕਰ ਰਹੇ ਹੁੰਦੇ, ਤਾਂ ਕੁਝ ਵੀ ਬਾਹਰ ਆਈ ਜਾ ਰਿਹਾ ਹੈ। ਤਾਂ ਹੀ ਕਿਹਾ ਜਾਂਦਾ ਆ ਕਿ ਰਿਸ਼ਤੇ ਸਿਰਫ ਤੇ ਸਿਰਫ ਬਾਹਰੀ ਤੌਰ ਤੇ ਨਹੀਂ ਬਣਦੇ, ਰਿਸ਼ਤੇ ਅੰਦਰੂਨੀ ਤੌਰ ਤੇ ਸਟਾਰਟ ਹੁੰਦੇ ਨੇ। ਸੋ ਅਗਰ ਤੁਸੀਂ ਕਿਸੇ ਚੀਜ਼ ਨੂੰ ਸੈਟਲ ਨਹੀਂ ਕੀਤਾ, ਕੋਈ ਆਰਗੂਮੈਂਟ ਹੋਈ ਹੈ, ਕੋਈ ਇਹੋ ਜਿਹੀ ਗੱਲ ਹੋਈ ਜੋ ਤੁਹਾਨੂੰ ਤੰਗ ਕਰ ਰਹੀ ਹੈ ਤੇ ਤੁਸੀਂ ਉਹਨੂੰ ਜਸਟ ਇਗਨੋਰ ਕਰਤਾ ਹੈ, ਤੁਹਾਨੂੰ ਲੱਗਿਆ ਕਿ ਸ਼ਾਇਦ ਟਾਈਮ ਦੇ ਨਾਲ ਇਹ ਸਭ ਠੀਕ ਹੋ ਜਾਊਗਾ, ਨਹੀਂ, ਤੁਸੀਂ ਉਹਨੂੰ ਸੈਟਲ ਕਰਨਾ ਤੁਹਾਡਾ ਉਹਨੂੰ ਬਹੁਤ ਜ਼ਰੂਰੀ ਹੈ ਅਗਰ ਤੁਸੀਂ ਫਿਊਚਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਰਿਐਕਸ਼ਨ ਨਹੀਂ ਚਾਹੁੰਦੇ। ਇਹ ਤਾਂ ਚਲੋ ਇੱਕ ਵਾਰੀ ਵਾਲੀ ਚੀਜ਼ ਤਾਂ ਬੰਦਾ ਫਿਰ ਵੀ ਇਗਨੋਰ ਕਰ ਸਕਦਾ, ਬਟ ਦੂਸਰੀ ਵਾਰੀ ਸਪਰੈਸ ਕਰਨਾ, ਤੀਸਰੀ ਵਾਰੀ ਸਪਰੈਸ ਕਰਨਾ, ਇਹ ਤੋਂ ਇਹ ਤੁਹਾਡੀ ਹੈਲਥ ਲਈ ਵੀ ਵਧੀਆ ਨਹੀਂ ਹੈ ਤੇ ਤੁਹਾਡੇ ਰਿਲੇਸ਼ਨਸ਼ਿਪਸ ਲਈ ਵੀ ਵਧੀਆ ਨਹੀਂ ਹੈ। ਸਾਡੀ ਸੋਚ ਇੰਨੀ ਕੁ ਜ਼ਿਆਦਾ ਤੰਗ ਹੋ ਗਈ ਕਿ ਹੁਣ ਉਹ ਮੂੰਹ ਥਾਣੀ ਗੱਲਾਂ ਆਟੋਮੈਟਿਕਲੀ ਨਿਕਲਣੀਆਂ ਸ਼ੁਰੂ ਹੋ ਗਈਆਂ ਨੇ। ਇੱਕ ਪੁਆਇੰਟ ਇੱਦਾਂ ਦਾ ਆਊਗਾ ਜਦੋਂ ਮੂੰਹ ਵੀ ਤੁਹਾਡਾ ਤੁਹਾਡੇ ਕੰਟਰੋਲ 'ਚ ਨਹੀਂ ਰਹੂਗਾ, ਸ਼ਬਦ ਵੀ ਤੁਹਾਡਾ ਸ਼ਬਦ ਵੀ ਤੁਹਾਡੇ ਤੁਹਾਡੇ ਕੰਟਰੋਲ 'ਚ ਨਹੀਂ ਰਹਿਣਗੇ। ਹੁਣ ਤੁਹਾਨੂੰ ਉਹਨੂੰ ਐਕਸਪ੍ਰੈਸ ਕਰਨ ਵਾਸਤੇ ਇੱਕ ਐਕਸਟਰੀਮ ਸਟੈਪ ਤੇ ਜਾਣਾ ਪੈਂਦਾ ਆ, ਕਿਉਂਕਿ ਤੁਹਾਡਾ ਤੁਹਾਡੇ ਉੱਤੇ ਕੰਟਰੋਲ ਹੀ ਨਹੀਂ ਹੈਗਾ। ਤਾਂ ਉਸ ਟਾਈਮ ਸਾਡੀ ਫਿਰ ਪੂਰੀ ਬਾਡੀ ਦੇ ਵਿੱਚ ਉਹ ਚੀਜ਼ ਰੇਡੀਏਟ ਹੋ ਜਾਂਦੀ ਹੈ ਤੇ ਫਿਰ ਨਹੀਂ ਪਤਾ ਚੱਲਦਾ ਕਿ ਅਸੀਂ ਕਿਸੇ ਤੇ ਹੱਥ ਚੱਕ ਰਹੇ ਹਾਂ ਜਾਂ ਕਿਸੇ ਤੇ ਲੱਤ ਚੱਕ ਰਹੇ ਹਾਂ। ਇਹ ਸਾਰੀ ਗੱਲ ਤੋਂ ਸਾਨੂੰ ਇਹ ਤਾਂ ਸਮਝ ਆ ਗਈ ਨਾ ਕਿ ਇਹ ਸਟਾਰਟ ਕਿੱਥੋਂ ਹੋਇਆ ਸੀ? ਸਾਡੀ ਸੋਚ ਤੋਂ, ਤੇ ਪਹੁੰਚਿਆ ਕਿੱਥੇ? ਸਾਡੇ ਸਰੀਰ ਤੱਕ। ਤਾਂ ਤੁਹਾਡੀ ਹਰ ਇੱਕ ਸੋਚ ਤੁਹਾਡੇ ਸਰੀਰ ਤੱਕ ਪਹੁੰਚਦੀ ਪਹੁੰਚਦੀ ਹੈ ਅਗਰ ਤੁਸੀਂ ਉਹਨੂੰ ਕੰਟਰੋਲ ਨਹੀਂ ਕਰ ਰਹੇ। ਤਾਂ ਇਸ ਕਰਕੇ ਜਦੋਂ ਵੀ ਕੁਝ ਵੀ ਰਿਐਕਸ਼ਨ ਹੋਵੇ ਨਾ, ਉਸ ਰਿਐਕਸ਼ਨ ਨੂੰ ਠੀਕ ਕਰਨ ਦੀ ਬਜਾਏ ਨਾ ਆਪਣੀ ਸੋਚ ਦੇ ਅੰਦਰ ਝਾਤੀ ਮਾਰਨੀ ਜ਼ਰੂਰੀ ਹੁੰਦੀ ਹੈ, ਆਪਣੀ ਅਲਮਾਰੀ ਖੋਲ੍ਹ ਕੇ ਦੇਖਣੀ ਜ਼ਰੂਰੀ ਹੁੰਦੀ ਹੈ, ਜਿਹੜੀ ਸਾਨੂੰ ਜ਼ਰੂਰੀ ਲੱਗਦੀ ਨਹੀਂ, ਭਰੀ ਜਾ ਰਹੇ ਹਾਂ, ਭਰੀ ਜਾ ਰਹੇ ਹਾਂ, ਸਾਨੂੰ ਪਤਾ ਹੀ ਨਹੀਂ ਕੀ ਕੀ।